ਡਾਇਰੈਕਟੋਰੇਟ ਇੱਕ ਸੇਵਾਦਾਰ ਕੋਲੋਂ ਫੀਡ ਵੰਡਾ ਸਕਦੇ ਆ ਪੂਰੇ ਬਲਾਕ ਦੀ, ਜਿਹੜੀ ਕਿ ਸੀ.ਡੀ.ਪੀ.ਓ ਦਾ ਕੰਮ ਬਣਦਾ ਆ, ਤੇ ਫਿਰ ਉਹ ਡੀਡੀਓ ਪਾਵਰਸ ਦੇ ਦੇਣ, ਇੱਕ ਸੇਵਾਦਾਰ ਨੂੰ ਡੀਡੀਓ ਪਾਵਰਸ ਦੇ ਦੇਣ ਤਾਂ ਕਿ ਉਹ ਸਾਡੀਆਂ ਤਨਖਾਹਾਂ ਵੀ ਬਣਾਉਣ। ਸਾਡੀ ਮੰਗ ਨਾ ਸੁਣੀ ਗਈ ਤਾਂ ਫਿਰ ਅਸੀਂ ਸਰਕਾਰ ਦੇ ਖਿਲਾਫ ਵਿਸ਼ਾਲ ਪੱਧਰ ਤੇ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਕਰਾਂਗੇ। ਆਉਣ ਵਾਲੀਆਂ ਜਿਮਣੀਆਂ ਚੋਣਾਂ 'ਚ ਸਰਕਾਰ ਨੂੰ ਘੇਰਾਂਗੇ। ਮੰਗ ਅਸੀਂ ਲੈ ਕੇ ਗਏ ਸਾਂ ਤੇ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਨੇ ਕਿਹਾ ਕਿ ਤੁਹਾਡਾ ਮਾਣ ਭੱਤਾ ਜਿਹੜਾ ਜਲਦੀ ਦੁੱਗਣਾ ਕੀਤਾ ਜਾਊਗਾ ਤੇ ਰੱਖੜੀ ਤੇ ਤੁਹਾਨੂੰ ਜਿਹੜਾ ਆ ਇਹ ਤੋਹਫਾ ਦਿੱਤਾ ਜਾਊਗਾ। ਸੋ ਅਸੀਂ ਅੱਜ ਤੱਕ ਵੇਟ ਕਰਦੇ ਪਏ ਆ ਵੀ ਸਾਡਾ ਤੋਹਫਾ ਕਿਹੜੇ ਰਸਤੇ 'ਚ ਆ, ਕਿੱਥੇ ਪਿਆ, ਸਾਨੂੰ ਨਹੀਂ ਪਤਾ ਵੀ ਮਾਨ ਸਰਕਾਰ ਕੀ ਸਾਡੇ ਨਾਲ ਡਰਾਮੇਬਾਜ਼ੀਆਂ 'ਚ ਕਰਦੀ ਪਈ ਆ, ਕੀ ਸਾਡੇ ਨਾਲ ਖੇਡਦੀ ਪਈ ਆ।
ਸਰਬ ਆਂਗਣਵਾੜੀ ਵਰਕਰ ਯੂਨੀਅਨ ਦੀਆਂ ਵਰਕਰਾਂ ਅਤੇ ਹੈਲਪਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਵਰਿੰਦਰਜੀਤ ਕੌਰ ਛੀਨਾ ਦੀ ਅਗਵਾਈ ਹੇਠ ਸੀ.ਡੀ.ਪੀ.ਓ ਦਫ਼ਤਰ ਚੁਗਾਵਾਂ ਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰਦੀਆਂ ਹੋਈਆਂ ਵਰਕਰਾਂ ਚੁਗਾਵਾਂ ਅੰਮ੍ਰਿਤਸਰ ਮੇਨ ਰੋਡ ਤੇ ਪੁੱਜੀਆਂ ਅਤੇ ਕੁਝ ਸਮੇਂ ਲਈ ਰੋਡ ਜਾਮ ਕਰਕੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਸਮੇਂ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਵਰਿੰਦਰਜੀਤ ਕੌਰ ਨੇ ਆਖਿਆ ਕਿ ਸੀ.ਡੀ.ਪੀ.ਓ ਦਫ਼ਤਰ ਚੁਗਾਵਾਂ ਦਾ ਬਹੁਤ ਹੀ ਮੰਦਾ ਹਾਲ ਹੈ। ਇੱਥੇ ਪੂਰੇ ਦਫ਼ਤਰ ਵਿੱਚ ਸੇਵਾਦਾਰ ਤੋਂ ਬਗੈਰ ਸਾਰੀਆਂ ਹੀ ਪੋਸਟਾਂ ਖਾਲੀ ਹਨ। ਇੱਥੋਂ ਤੱਕ ਕਿ ਦਫ਼ਤਰ ਵਿੱਚ ਆਈ ਫੀਡ ਵੀ ਇੱਕ ਸੇਵਾਦਾਰ ਦੇ ਰਾਹੀਂ ਹੀ ਵੰਡ ਕੀਤੀ ਜਾ ਰਹੀ ਹੈ। ਸੀ.ਡੀ.ਪੀ.ਓ ਨੂੰ ਕਰਨੀ ਚਾਹੀਦੀ ਹੁੰਦੀ ਹੈ ਇਹ ਵੰਡ, ਪਰ ਸੇਵਾਦਾਰ ਦੀ ਡਿਊਟੀ ਲਗਾਈ ਹੈ। ਲਖਵਿੰਦਰ ਕੌਰ ਨੇ ਮੰਨਿਆ ਕਿ ਉਸਨੇ 110 ਸੈਂਟਰਾਂ ਨੂੰ ਫੀਡ ਵੰਡੀ ਹੈ। ਇਸ ਮੌਕੇ ਪ੍ਰਧਾਨ ਵਰਿੰਦਰਜੀਤ ਕੌਰ ਨੇ ਮੰਗ ਕਰਤੀ ਕਿ ਸੀ.ਡੀ.ਪੀ.ਓ ਦੀਆਂ ਸਾਰੀਆਂ ਪਾਵਰਾਂ ਉਸ ਸੇਵਾਦਾਰ ਨੂੰ ਦਿੱਤੀਆਂ ਜਾਣ ਤਾਂ ਜੋ ਸਾਨੂੰ ਆਂਗਣਵਾੜੀ ਵਰਕਰਾਂ ਨੂੰ ਵੀ ਤਨਖਾਹਾਂ ਸਹੀ ਸਮੇਂ ਤੇ ਮਿਲ ਸਕਣ। ਉਹਨਾਂ ਨੇ ਆਖਿਆ ਕਿ ਜੇਕਰ ਸੀ.ਡੀ.ਪੀ.ਓ ਦਫ਼ਤਰ ਚੁਗਾਵਾਂ ਵਿੱਚ ਸਟਾਫ ਨਾ ਭੇਜਿਆ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਜਿਹੜਾ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਵਰਿੰਦਰਜੀਤ ਕੌਰ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਾਂ।
ਮੈਂ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ ਹਾਂ।
ਕੀ ਮਸਲਾ ਕੀ ਹੈ ਤੁਹਾਡਾ ਜੀ?
ਸਾਡੇ ਇੱਥੇ ਸੀ.ਡੀ.ਪੀ.ਓ ਬਲਾਕ ਜਿਹੜਾ ਆ ਸਾਰੇ ਦਾ ਸਾਰਾ ਖਾਲੀ ਪਿਆ। 11 ਦੇ ਵਿੱਚ ਪੋਸਟਾਂ ਨੇ, ਪਰ ਸਾਡੇ ਇੱਥੇ ਕੋਈ ਵੀ ਸੀ.ਡੀ.ਪੀ.ਓ, ਨਾ ਕੋਈ ਸੀ.ਡੀ.ਪੀ.ਓ ਆ, ਨਾ ਅਕਾਊਂਟੈਂਟ ਆ, ਨਾ ਕਲਰਕ ਆ। ਛੇ ਸੁਪਰਵਾਈਜ਼ਰਸ ਹੁੰਦੇ ਆ। ਇੱਕ ਸਰਕਲ ਜਿਹੜਾ ਆ ਉਹਦੇ ਵਿੱਚ 28 ਤੋਂ 30 ਤੱਕ ਸੈਂਟਰ ਹੁੰਦੇ ਆ ਤੇ ਇੱਕ ਸੈਂਟਰ ਦੇ ਵਿੱਚ, ਇੱਕ ਸਰਕਲ ਦੇ ਵਿੱਚ ਇੱਕ ਸੁਪਰਵਾਈਜ਼ਰ ਹੁੰਦੇ ਆ। ਸੋ ਛੇ ਸਾਡੇ ਸਰਕਲ ਨੇ, ਛੇ ਦੇ ਛੇ ਵਿੱਚ ਛੇ ਹੀ ਸੁਪਰਵਾਈਜ਼ਰ ਨਹੀਂ ਹੈਗੇ, ਨਾ ਹੀ ਇੱਥੇ ਕੋਈ ਸੀ.ਡੀ.ਪੀ.ਓ, ਨਾ ਅਕਾਊਂਟੈਂਟ, ਨਾ ਕਲਰਕ, ਨਾ ਸੀਨੀਅਰ ਸਹਾਇਕ ਆ, ਨਾ ਇੱਥੇ ਸਾਡੇ ਕੋਆਰਡੀਨੇਟਰ ਆ। ਸੋ 11 ਪੋਸਟਾਂ ਬਣਦੀਆਂ ਦਫ਼ਤਰ ਨੂੰ ਦੇਣੀਆਂ, ਜਿਹਦੇ ਵਿੱਚੋਂ ਕਿ ਸਾਡੇ ਦਫ਼ਤਰ ਦੇ ਵਿੱਚ ਇੱਕ ਇਕੱਲਾ ਸੇਵਾਦਾਰ ਹੀ ਆ ਜਿਹੜਾ ਇਸ ਵੇਲੇ ਮੌਜੂਦ ਆ ਤੇ ਸੇਵਾਦਾਰ ਦੇ ਉੱਤੇ ਸਾਰੇ ਦਫ਼ਤਰ ਦਾ ਭਾਰ ਜਿਹੜਾ ਉਹ ਸੁੱਟਿਆ ਗਿਆ।
ਪਰੇਸ਼ਾਨੀਆਂ ਕੀ ਆ ਰਹੀਆਂ ਆਪਾਂ ਨੂੰ?
ਪਰੇਸ਼ਾਨੀਆਂ ਸਾਨੂੰ ਬਹੁਤ ਸਾਰੀਆਂ ਸਾਡੀਆਂ ਪਰੇਸ਼ਾਨੀਆਂ ਨੇ, ਜਿਵੇਂ ਕਿ ਆਂਗਣਵਾੜੀ ਵਰਕਰਸ ਦਾ ਸਭ ਤੋਂ ਪਹਿਲੋਂ ਤਾਂ ਵੱਡਾ ਕੰਮ ਇਹ ਆ ਵੀ ਜਦੋਂ ਕੋਈ ਵੀ ਮਜ਼ਦੂਰ ਵੇਖੋ ਮਜ਼ਦੂਰੀ ਕਰਦਾ ਆ ਤਾਂ ਉਹਨੂੰ ਜੇਕਰ ਉਹਦਾ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲੋਂ ਉਹਨੂੰ ਉਹਦਾ ਮਿਲ ਜਾਵੇ, ਉਹਦਾ ਮਿਹਨਤਾਨਾ ਮਿਲ ਜਾਵੇ, ਤਾਂ ਉਹਦੀ ਸਾਰੇ ਦਿਨ ਦੀ ਥਕਾਵਟ ਲੱਥ ਜਾਂਦੀ ਆ। ਸੋ ਇੱਥੇ ਮਸਲਾ ਐਵੇਂ ਹੋਇਆ ਪਿਆ ਵੀ 3 ਮਹੀਨੇ ਹੋ ਗਏ ਆ ਸਾਡਾ ਸਟੇਟ ਦਾ ਫੰਡ ਪੈਣ ਵਾਲਾ ਪਿਆ, ਕਿਸੇ ਨੂੰ ਕੋਈ ਪਰਵਾਹ ਨਹੀਂ। 2 ਮਹੀਨੇ ਤੋਂ ਸਾਡਾ ਜਿਹੜਾ ਸੈਂਟਰ ਫੰਡ ਜਿਹੜਾ 3 ਮਹੀਨਿਆਂ ਦਾ ਰਹਿੰਦਾ, ਸਟੇਟ ਫੰਡ ਜਿਹੜਾ ਸਾਡਾ 2 ਮਹੀਨਿਆਂ ਰਹਿੰਦਾ। ਆਲ ਓਵਰ ਸਾਡੀ ਜਿਹੜੀ ਤਨਖਾਹ ਆ ਉਹ ਨਹੀਂ ਪਈ ਤੇ ਵਰਕਰਸ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਆ ਉਹ ਠੰਡੇ ਪਏ ਆ। ਵਰਕਰ ਹੈਲਪਰਸ ਇੰਨੀਆਂ ਮਜਬੂਰ ਨੇ, ਕਈ ਜਿਹੜੀਆਂ ਨੇ ਉਹ ਵਿਧਵਾ ਨੇ, ਕਈ ਤਲਾਕਸ਼ੁਦਾ ਨੇ, ਕਈ ਅੰਗਹੀਨ ਨੇ, ਬਹੁਤ ਸਾਰੀਆਂ ਮਜਬੂਰੀਆਂ ਆਉਂਦੀਆਂ ਪਈਆਂ ਨੇ। ਇੱਥੋਂ ਤੱਕ ਮੈਨੂੰ ਦੱਸਿਆ ਜਾ ਰਿਹਾ ਵੀ ਕਰਜ਼ੇ ਚੁੱਕ ਕੇ ਉਹਨਾਂ ਨੇ ਤੇ ਫਿਰ ਆਪਣੇ ਘਰਾਂ ਦੇ ਗੁਜ਼ਾਰੇ ਜਿਹੜੇ ਉਹ ਕਰਦੀਆਂ ਪਈਆਂ।
ਮੈਡਮ, ਫੀਡ ਕਹਿੰਦੇ ਵੰਡੀ ਗਈ, ਸੀ.ਡੀ.ਪੀ.ਓ ਤੋਂ ਬਗੈਰ ਵੰਡੀ ਜਾ ਸਕਦੀ ਫੀਡ ਜੀ?
ਫੀਡ ਸੀ.ਡੀ.ਪੀ.ਓ ਤੋਂ ਬਗੈਰ ਨਹੀਂ ਵੰਡੀ ਜਾ ਸਕਦੀ, ਕਿਉਂਕਿ ਸੀ.ਡੀ.ਪੀ.ਓ ਨੇ ਫੀਡ ਨੂੰ ਪਹਿਲੋਂ ਵੰਡ ਕਰਨੀ ਹੁੰਦੀ ਹੈ ਸੁਪਰਵਾਈਜ਼ਰਸ ਦੇ ਵਿੱਚ। ਸੀ.ਡੀ.ਪੀ.ਓ ਵੰਡ ਕਰਦੇ ਫੀਡ ਦੀ, ਸੁਪਰਵਾਈਜ਼ਰ ਨੂੰ ਦਿੰਦੇ ਆ, ਸੁਪਰਵਾਈਜ਼ਰ ਅੱਗੋਂ ਵੰਡ ਕਰਕੇ ਵਰਕਰਸ ਨੂੰ, ਜਿਹੜੇ ਉਹਨਾਂ ਦੇ ਅੰਡਰ ਸਰਕਲ ਹੁੰਦਾ ਹੈ, ਉਹ ਸਰਕਲ ਦੇ ਵਿੱਚ 28 ਜਾਂ 30 ਸੈਂਟਰ ਹੁੰਦੇ ਆ, ਉਹਨਾਂ ਨੂੰ ਵੰਡ ਕਰਕੇ ਫੀਡ ਦਿੰਦੇ ਆ। ਸੋ ਇਹ ਜਿਹੜੀ ਫੀਡ ਆ, ਇਹ ਸੇਵਾਦਾਰ ਨੇ ਆਪਣੇ ਆਪ ਵੰਡੀ ਆ ਤੇ ਪਿੱਛੋਂ ਦਬਾਅ ਤੋਂ ਵੰਡੀ ਆ, ਡੀਪੀਓ ਮੈਡਮ ਦੇ ਕਹਿਣ ਤੇ ਤੇ ਡਾਇਰੈਕਟੋਰੇਟ ਤੋਂ ਦਬਾਅ ਪਾਇਆ ਗਿਆ। ਜੇਕਰ ਡਾਇਰੈਕਟੋਰੇਟ ਇੱਕ ਸੇਵਾਦਾਰ ਕੋਲੋਂ ਫੀਡ ਵੰਡਾ ਸਕਦੇ ਆ ਪੂਰੇ ਬਲਾਕ ਦੀ, ਜਿਹੜੀ ਕਿ ਸੀ.ਡੀ.ਪੀ.ਓ ਦਾ ਕੰਮ ਬਣਦਾ ਆ, ਤੇ ਫਿਰ ਉਹ ਡੀਡੀਓ ਪਾਵਰਸ ਦੇ ਦੇਣ, ਇੱਕ ਸੇਵਾਦਾਰ ਨੂੰ ਡੀਡੀਓ ਪਾਵਰਸ ਦੇ ਦੇਣ ਤਾਂ ਕਿ ਉਹ ਸਾਡੀਆਂ ਤਨਖਾਹਾਂ ਵੀ ਬਣਾਉਣ, ਸਾਰੇ ਕੰਮ ਫਿਰ ਦੇ ਦੇਣ ਇੱਕ ਸੇਵਾਦਾਰ ਨੂੰ, ਜੇ ਇੱਕ ਸੇਵਾਦਾਰ ਦੇ ਸਿਰ ਤੇ ਹੀ ਸਾਰਾ ਦਫ਼ਤਰ ਚੱਲਣਾ ਆ। ਕਿਉਂਕਿ ਬੜੀਆਂ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਪਈਆਂ ਆ, ਕਈ ਜਿਹੜੀਆਂ ਵਰਕਰਸ ਨੇ ਉਹਨਾਂ ਨੇ ਬਾਹਰ ਜਾਣਾ ਆ, ਉਹਨਾਂ ਦੇ ਉੱਤੇ ਸਟੈਂਪ ਜਿਹੜੀ ਆ ਸਾਈਨ ਸੀ.ਡੀ.ਪੀ.ਓ ਦੇ ਹੋਣੇ ਆ, ਐਨਓਸੀ ਲੈਣੀ ਆ, ਕਈਆਂ ਨੂੰ ਸਰਟੀਫਿਕੇਟ ਚਾਹੀਦਾ, ਮੈਡੀਕਲ ਸਰਟੀਫਿਕੇਟ ਚਾਹੀਦਾ ਆ। ਪੀਐਮਐਮਵੀਵਾਈ ਦੇ ਕੇਸ ਨੇ, ਜਿਵੇਂ ਪ੍ਰਧਾਨ ਮੰਤਰੀ ਮਾਤਰ ਵੰਦਨਾ ਯੋਜਨਾ।
ਨਾ ਸੁਣੀ ਗਈ, ਮੰਗ ਨਾ ਪੂਰੀ ਹੋਈ, ਫਿਰ ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਜੇਕਰ ਸਾਡੀ ਮੰਗ ਨਾ ਸੁਣੀ ਗਈ ਤਾਂ ਫਿਰ ਅਸੀਂ ਸਰਕਾਰ ਦੇ ਖਿਲਾਫ ਵਿਸ਼ਾਲ ਪੱਧਰ ਤੇ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਕਰਾਂਗੇ। ਆਉਣ ਵਾਲੀਆਂ ਜਿਮਣੀਆਂ ਚੋਣਾਂ 'ਚ ਸਰਕਾਰ ਨੂੰ ਘੇਰਾਂਗੇ। ਪਹਿਲੋਂ ਵੀ ਅਸੀਂ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਸੀਗਾ ਜਲੰਧਰ ਵਿਖੇ 6 ਜੁਲਾਈ ਨੂੰ, ਸੋ ਮੁੱਖ ਮੰਤਰੀ ਸਾਹਿਬ ਦੀ ਪਤਨੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਰੱਖੜੀ ਦੇ ਉੱਤੇ ਸਾਨੂੰ ਸਾਡਾ ਮਾਨ ਭੱਤਾ ਜਿਹੜਾ ਮਾਨ ਸਰਕਾਰ ਵੱਲੋਂ ਆਉਣ ਤੋਂ ਪਹਿਲੋਂ, ਸੱਤਾ ਵਿੱਚ ਆਉਣ ਤੋਂ ਪਹਿਲੋਂ ਸਾਡੇ ਨਾਲ ਆਂਗਣਵਾੜੀ ਵਰਕਰਸ ਨਾਲ ਵਾਅਦਾ ਕੀਤਾ ਹੈ, ਉਹਨਾਂ ਦੀ ਚੋਣ ਮੈਨੀਫੈਸਟੋ ਦਾ ਹਿੱਸਾ ਆ, ਲਿਖਿਆ ਹੋਇਆ ਉਹਨਾਂ ਨੇ ਕਿ ਆਂਗਣਵਾੜੀ ਵਰਕਰਸ ਨੂੰ ਮਾਣ ਭੱਤਾ ਜਿਹੜਾ ਉਹਨਾਂ ਦਾ ਦੁੱਗਣਾ ਕੀਤਾ ਜਾਊਗਾ ਸਰਕਾਰ ਬਣਨ ਤੇ, ਜੋ ਅੱਜ ਤੱਕ ਪੂਰਾ ਨਹੀਂ ਕੀਤਾ ਗਿਆ। ਸੋ ਇਹ ਮੰਗ ਅਸੀਂ ਲੈ ਕੇ ਗਏ ਸਾਂ ਤੇ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਨੇ ਕਿਹਾ ਕਿ ਤੁਹਾਡਾ ਮਾਣ ਭੱਤਾ ਜਿਹੜਾ ਜਲਦੀ ਦੁੱਗਣਾ ਕੀਤਾ ਜਾਊਗਾ ਤੇ ਰੱਖੜੀ ਤੇ ਤੁਹਾਨੂੰ ਜਿਹੜਾ ਆ ਇਹ ਤੋਹਫਾ ਦਿੱਤਾ ਜਾਊਗਾ। ਸੋ ਅਸੀਂ ਅੱਜ ਤੱਕ ਵੇਟ ਕਰਦੇ ਪਏ ਹਾਂ ਵੀ ਸਾਡਾ ਤੋਹਫਾ ਕਿਹੜੇ ਰਸਤੇ 'ਚ ਆ, ਕਿੱਥੇ ਪਿਆ, ਸਾਨੂੰ ਨਹੀਂ ਪਤਾ ਵੀ ਮਾਨ ਸਰਕਾਰ ਕੀ ਸਾਡੇ ਨਾਲ ਡਰਾਮੇਬਾਜ਼ੀਆਂ 'ਚ ਕਰਦੀ ਪਈ ਆ, ਕੀ ਸਾਡੇ ਨਾਲ ਖੇਡਦੀ ਪਈ ਆ, ਗਲਤ ਖੇਡਾਂ ਜਿਹੜੀਆਂ ਆ, ਕਿਉਂਕਿ ਇਹ ਸਰਕਾਰ ਜਿਹੜੀ ਆ ਸਿਰਫ ਇਸ਼ਤਿਹਾਰਾਂ ਦੇ ਵਿੱਚ ਹੀ ਨੌਕਰੀਆਂ ਦੇ ਰਹੀ ਆ। ਤੁਸੀਂ ਦੇਖ ਲਓ, ਸਾਡਾ ਦਫ਼ਤਰ ਸਾਰਾ ਖਾਲੀ ਪਿਆ, ਕਿਤੇ ਨੌਕਰੀ ਤੋਂ ਜੇ ਨੌਕਰੀਆਂ ਦੇ ਰਹੀ ਸਰਕਾਰ ਤਾਂ ਸਾਡਾ ਫਿਰ ਦਫ਼ਤਰ ਖਾਲੀ ਕਿਉਂ ਪਿਆ ਹੋਵੇ? 11 ਪੋਸਟਾਂ ਨੇ, 11 ਦੀਆਂ 11 ਖਾਲੀ ਪਈਆਂ, 11 ਪੋਸਟਾਂ ਬਣਦੀਆਂ ਨੇ ਔਰ ਇੱਥੇ ਇੱਕ ਵੀ ਨਹੀਂ, ਸਿਰਫ ਇੱਕ ਸੇਵਾਦਾਰ ਦੇ ਆਸਰੇ ਡੇਢ ਦੋ ਮਹੀਨੇ ਤੋਂ ਦਫ਼ਤਰ ਜਿਹੜਾ ਹੈ ਉਹ ਚੱਲਦਾ ਪਿਆ। 12 ਤਰੀਕ ਤੋਂ ਸਾਡੇ ਸੀ.ਡੀ.ਪੀ.ਓ, 12/8 ਤੋਂ ਇੱਥੇ ਕੋਈ ਸੀ.ਡੀ.ਪੀ.ਓ ਨਹੀਂ ਹੈਗਾ।
ਦੀ ਮੈਂ ਸਰਕਲ ਪ੍ਰਧਾਨ ਆ ਤੇ ਸਾਡਾ ਇਹ ਦਫ਼ਤਰ ਜਿਹੜਾ ਇਹ ਖਾਲੀ ਪਿਆ ਬਿਲਕੁਲ, ਕੋਈ ਇੱਥੇ ਸਟਾਫ ਮੈਂਬਰ ਨਹੀਂ ਹੈਗਾ। 11 ਸ਼ੀਟਾਂ ਨੇ, 11 ਦੀਆਂ 11 ਖਾਲੀ ਪਈਆਂ ਨੇ। ਨਾ ਸੁਪਰਵਾਈਜ਼ਰ ਹੈ, ਨਾ ਕੋਈ ਸੀ.ਡੀ.ਪੀ.ਓ ਮੈਡਮ ਹੈ, ਨਾ ਕਲਰਕ, ਨਾ ਅਕਾਊਂਟੈਂਟ, ਕੋਈ ਵੀ ਸਟਾਫ ਦਾ ਮੈਂਬਰ ਨਹੀਂ ਹੈਗਾ। ਇੱਕ ਸੇਵਾਦਾਰ ਤੋਂ ਹੀ ਸਾਰਾ ਕੰਮ ਜਿਹੜਾ ਉਹ ਲਿਆ ਜਾ ਰਿਹਾ ਹੈ ਤੇ ਸਾਡਾ ਜਿਹੜੀਆਂ ਸੀਟਾਂ ਨੇ ਪੂਰੀਆਂ ਹੋਣੀ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ?
ਸਾਡੀ ਮੰਗ ਇਹ ਹੈ ਕਿ ਸਾਡਾ ਸਟਾਫ ਜਿਹੜਾ ਪੂਰਾ ਕੀਤਾ ਜਾਵੇ ਤੇ ਵੈਕੰਸੀਆਂ ਜਿਹੜੀਆਂ ਸਾਡੀਆਂ ਖਾਲੀ ਪਈਆਂ ਸੀਟਾਂ ਪੂਰੀਆਂ ਕੀਤੀਆਂ ਜਾਣ।
ਤੇ ਜੇ ਮੰਨ ਲਓ ਨਹੀਂ ਮੰਗ ਪੂਰੀ ਹੁੰਦੀ, ਫਿਰ ਅਗਲਾ ਸਟੈਪ ਕੀ ਹੋਊ ਤੁਹਾਡਾ?
ਫਿਰ ਅਸੀਂ ਆਪਣੇ ਸਾਰੇ ਕੰਮਾਂ ਦਾ ਬਾਈਕਾਟ ਕਰਾਂਗੇ।
ਇਸੇ ਸੰਬੰਧੀ ਜਦੋਂ ਸੇਵਾਦਾਰ ਦੀ ਡਿਊਟੀ ਕਰ ਰਹੀ ਲਖਵਿੰਦਰ ਕੌਰ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਉਸਨੇ 110 ਸੈਂਟਰਾਂ ਵਿੱਚ ਫੀਡ ਵੰਡੀ ਹੈ ਅਤੇ ਕੁਝ ਸੈਂਟਰ ਅਜੇ ਹੋਰ ਵੀ ਰਹਿੰਦੇ ਹਨ। ਉਹਨਾਂ ਨੇ ਆਖਿਆ ਕਿ ਜੋ ਉਹਨਾਂ ਦੇ ਅਫਸਰਾਂ ਵੱਲੋਂ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀ ਹੈ, ਉਹਨਾਂ ਦਾ ਕੰਮ ਹੈ ਕਿ ਉਸ ਦੀਆਂ ਹਦਾਇਤਾਂ ਦਾ ਪਾਲਣਾ ਕਰਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੇਵਾਦਾਰ ਲਖਵਿੰਦਰ ਕੌਰ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਾਂ।
ਮੈਂ ਚੁਗਾਵਾਂ ਬਲਾਕ ਦੀ ਸੇਵਾਦਾਰ ਹਾਂ।
ਹੂੰ।
ਠੀਕ ਹੈ, ਇਹ ਜਿਹੜੀ ਫੀਡ ਆ ਡੀਪੀਓ ਦੇ ਮਤਲਬ ਕਿ ਕਹਿਣੇ ਤੇ ਵੰਡੀ ਆ। ਠੀਕ ਹੈ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਇਹ ਜਿਹੜੀ ਫੀਡ ਸੈਂਟਰ ਟੂ ਸੈਂਟਰ ਮਤਲਬ ਕਿ ਲਾਭਪਾਤਰੀਆਂ ਦੇ ਮਤਲਬ ਕਿ ਦਿੱਤੀ ਜਾਵੇ।
ਉਹਨਾਂ ਤੁਹਾਨੂੰ ਕੋਈ ਲਿਖਤੀ ਦਿੱਤਾ ਜਾਂ ਮੂੰਹ ਜ਼ਬਾਨੀ ਦਿੱਤਾ?
ਨਹੀਂ, ਲਿਖਤੀ ਨਹੀਂ ਦਿੱਤਾ, ਮੂੰਹ ਜ਼ਬਾਨੀ।
ਕਿੰਨੀ ਫੀਡ ਵੰਡੀ ਤੁਸੀਂ?
ਹਾਂਜੀ, 110 ਸੈਂਟਰਾਂ ਵਿੱਚ ਵੰਡੀ ਆ,
ਕਿੰਨੀ ਕੁ ਫੀਡ?
ਤੇ
57 ਸੈਂਟਰ ਰਹਿੰਦੇ, 167 ਸੈਂਟਰ ਹੈ।
ਅੱਛਾ, ਤੇ ਸੇਵਾਦਾਰ ਵੰਡ ਸਕਦਾ ਫੀਡ ਵੈਸੇ?
ਨਹੀਂ, ਵੰਡ ਨਹੀਂ ਸਕਦਾ।
ਠੀਕ ਹੈ, ਤੇ ਤੁਹਾਨੂੰ ਹੋਰ ਵੀ ਉਹਨਾਂ ਕੋਈ ਕੰਮ ਦਿੱਤੇ, ਤਨਖਾਹਾਂ ਤਨਖਾਹਾਂ ਬਣਾਉਂਦੇ ਕਿ ਇਕੱਲੇ ਬਸ? ਵੈਸੇ ਸੇਵਾਦਾਰ ਦਾ ਕੰਮ ਕੀ ਹੁੰਦਾ?
ਨਹੀਂ। ਹਾਂਜੀ, ਸੇਵਾਦਾਰ ਦਾ ਇਹੋ ਵੀ ਦਫ਼ਤਰ ਬੰਦ ਕਰਨਾ ਤੇ ਖੋਲ੍ਹਣਾ, ਡਾਕ ਵੰਡਣੀ ਤੇ ਬਿੱਲ ਜਮ੍ਹਾਂ ਕਰਾਉਣਾ। ਠੀਕ ਹੈ, ਜੇ ਕੋਈ ਅਫਸਰ ਮੈਨੂੰ ਕੋਈ ਵੀ ਕੰਮ ਕਹੂਗਾ ਤੇ ਮੈਂ ਉਹ ਕੰਮ ਕਰ ਸਕਦੀ, ਮੈਂ ਜਵਾਬ ਨਹੀਂ ਦੇ ਸਕਦੀ।
ਅੱਛਾ, ਤੇ ਫਿਰ
ਠੀਕ ਹੈ।
ਤੇ ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਤੁਹਾਨੂੰ ਆਰਡਰ ਦਿੱਤਾ ਇਹ ਵਾਲਾ? ਕੀ ਨਾਮ ਉਹਨਾਂ ਦਾ?
Hardeep madam DPO.
ਕੀ ਨਾਮ ਉਹਨਾਂ ਦਾ?
Hardeep madam.
Hardeep madam.
ਹਾਂਜੀ।
ਇਸੇ ਸੰਬੰਧੀ ਜਦੋਂ ਡੀਪੀਓ ਹਰਦੀਪ ਕੌਰ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਆਖਿਆ ਕਿ ਗਰਭਵਤੀ ਮਾਵਾਂ ਨੂੰ, ਦੁੱਧ ਪਿਲਾਉਣ ਵਾਲੀਆਂ ਮਾਵਾਂ ਨੂੰ ਅਤੇ 6 ਸਾਲ ਦੇ ਛੋਟੇ ਬੱਚਿਆਂ ਨੂੰ ਜੋ ਫੀਡ ਆਈ ਹੈ, ਉਹ ਫੀਡ ਸਮੇਂ ਸਿਰ ਮਿਲ ਸਕੇ, ਇਸ ਲਈ ਸੇਵਾਦਾਰ ਲਖਵਿੰਦਰ ਕੌਰ ਦੀ ਫੀਡ ਲਈ ਵੰਡ ਲਈ ਡਿਊਟੀ ਲਗਾਈ ਹੈ। ਉਹਨਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਬਲਾਕ ਚੁਗਾਵਾਂ ਦੇ ਸੀ.ਡੀ.ਪੀ.ਓ ਦਫ਼ਤਰ ਵਿੱਚ ਜੋ ਵੀ ਪੋਸਟਾਂ ਹਨ, ਉਹ ਭਰ ਦਿੱਤੀਆਂ ਜਾਣਗੀਆਂ। ਗੱਲਬਾਤ ਕਰਦਿਆਂ ਹੋਇਆਂ ਡੀਪੀਓ ਹਰਦੀਪ ਕੌਰ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਾਂ।
ਅੰਮ੍ਰਿਤਸਰ 'ਚ ਇਸ ਟਾਈਮ ਕੁਝ ਬਲਾਕਸ 'ਚ ਸੀ.ਡੀ.ਪੀ.ਓ ਪੋਸਟਡ ਨਹੀਂ ਹੈ। ਉਹਦੇ ਰਿਗਾਰਡਿੰਗ ਡਾਇਰੈਕਟੋਰੇਟ ਨੂੰ ਲਿਖਿਆ ਗਿਆ ਤੇ ਜਿਹੜੀ ਮੈਟਰ ਹੈ ਪ੍ਰੋਸੈਸ 'ਚ ਹੈ, ਜਲਦੀ ਉਹਨਾਂ ਨੂੰ ਐਡੀਸ਼ਨਲ ਚਾਰਜ ਦੇ ਦਿੱਤੇ ਜਾਣਗੇ ਦੂਸਰੇ ਡਿਸਟ੍ਰਿਕਟਸ ਤੋਂ। ਤੇ ਜਿੱਥੇ ਤੱਕ ਬਲਾਕ ਚੁਗਾਵਾਂ ਦਾ ਤੁਸੀਂ ਕਹਿ ਰਹੇ ਹੋ ਕਿ ਉੱਥੇ ਸੇਵਾਦਾਰ ਹੈ, she is +2, ਤੇ ਉੱਥੇ ਸਪਲੀਮੈਂਟਰੀ ਨਿਊਟ੍ਰੀਸ਼ਨ ਮਾਰਕਫੈੱਡ ਤੋਂ ਪ੍ਰਾਪਤ ਹੋਈ ਸੀ। ਉਹ ਸਪਲੀਮੈਂਟਰੀ ਨਿਊਟ੍ਰੀਸ਼ਨ ਸਮੇਂ ਸਿਰ ਬੈਨੀਫਿਸ਼ਰੀਜ਼ ਤੱਕ ਪਹੁੰਚ ਜਾਵੇ, ਜਿਹਦੇ 'ਚ ਕਿ ਪ੍ਰੈਗਨੈਂਟ ਮਦਰਸ, ਨਰਸਿੰਗ ਮਦਰ ਤੇ 6 ਸਾਲ ਤੋਂ ਹੇਠਾਂ ਦੇ ਬੱਚੇ ਆਉਂਦੇ ਨੇ, ਤੇ ਉਹਨਾਂ ਦੀ ਸਿਹਤ ਦਾ ਨੁਕਸਾਨ ਨਾ ਹੋਵੇ, ਤਾਂ ਲੋਕ ਹਿੱਤ 'ਚੋਂ ਆਂਗਣਵਾੜੀ ਸੈਂਟਰ ਟੂ ਸੈਂਟਰ ਉਹਦੀ ਸਪਲਾਈ ਕਰਵਾਈ ਗਈ ਹੈ ਜੀ।
ਉਹਨਾਂ ਦੀ ਤਨਖਾਹਾਂ ਹੀ ਕਹਿੰਦੇ ਅਸੀਂ ਉਧਾਰ ਲੈ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹਾਂ ਤੇ ਤਨਖਾਹਾਂ ਨਹੀਂ ਮਿਲਦੀਆਂ, ਵਿਧਵਾ ਨੇ, ਅੰਗਹੀਣ ਲੇਡੀਜ਼ ਨੇ, ਬੜੀ ਪਰੇਸ਼ਾਨੀ ਆ ਰਹੀ ਹੈ, ਤਨਖਾਹਾਂ ਕਿਉਂ ਨਹੀਂ ਮਿਲਦੀਆਂ ਉਹਨਾਂ ਨੂੰ?
ਸਰ, ਉਹਦੇ 'ਚ ਜਦੋਂ ਹੀ ਐਡੀਸ਼ਨਲ ਚਾਰਜ ਦਿੱਤਾ ਜਾਂਦਾ ਸੀ.ਡੀ.ਪੀ.ਓ ਨੂੰ, ਤਾਂ ਉਹਨਾਂ ਦੇ ਸਾਰੇ ਪੈਂਡਿੰਗ ਤਨਖਾਹਾਂ ਤੇ ਭੱਤੇ ਕਲੀਅਰ ਕਰਵਾ ਦੇਣਗੇ ਜੀ, ਤੇ ਆਲਰੇਡੀ ਪ੍ਰੋਸੈਸ 'ਚ ਹੈ।
ਕਿੰਨਾ ਕੁ ਟਾਈਮ ਲੱਗੇਗਾ ਇਹਨੂੰ ਹੋਰ?
ਸਰ, ਇਹਦੇ ਲਈ ਹੋਪਫੁਲੀ 2-4 ਦਿਨਾਂ 'ਚ, ਹਫ਼ਤੇ 'ਚ ਹੋ ਜਾਣਾ ਚਾਹੀਦਾ।
ਜਿਹੜਾ ਉਹਨਾਂ ਸਮਾਨ ਰੱਖਿਆ, ਉਹਦੀ ਡੇਟ ਜਿਹੜੀ ਐਕਸਪਾਇਰੀ ਹੈ 24/11 ਹੈਗੀ ਹੈ, ਤਾਂ ਉਹ ਐਕਸਪਾਇਰ ਹੋ ਜਾਏਗੀ ਜੇ ਨਾ ਹੋਏਗੀ ਜਿਸ ਤਰ੍ਹਾਂ ਦਾ?
ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਸਰਵ ਆਂਗਣਵਾੜੀ ਵਰਕਰ ਯੂਨੀਅਨ ਦੀਆਂ ਵਰਕਰਾਂ ਅਤੇ ਹੈਲਪਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਵਰਿੰਦਰਜੀਤ ਕੌਰ ਛੀਨਾ ਦੀ ਅਗਵਾਈ ਵਿੱਚ ਜਿਹੜਾ ਰੋਸ ਧਰਨਾ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਖਿਲਾਫ। ਮੰਗ ਕੀਤੀ ਗਈ ਕਿ ਸੀ.ਡੀ.ਪੀ.ਓ ਦਫ਼ਤਰ ਜਿਹੜਾ ਚੁਗਾਵਾਂ ਹੈ, ਉੱਥੇ ਪੋਸਟਾਂ ਜਿਹੜੀਆਂ ਖਾਲੀ ਹਨ, ਉਹਨਾਂ ਨੂੰ ਭਰਿਆ ਜਾਵੇ ਅਤੇ ਇਸ ਮੌਕੇ ਥੋੜ੍ਹੀ ਦੇਰ ਲਈ ਸੜਕ ਜਾਮ ਵੀ ਲਗਾਇਆ ਗਿਆ ਸੀ। ਇਸ ਮੌਕੇ ਉਹਨਾਂ ਦੇ ਨਾਲ ਕੁਲਵੀਰ ਕੌਰ, ਹਰਪ੍ਰੀਤ ਕੌਰ, ਰਮਨਦੀਪ ਕੌਰ, ਮਨਿੰਦਰ ਕੌਰ, ਬਲਜੀਤ ਕੌਰ, ਨੀਲਮ, ਜੋਗਿੰਦਰ ਕੌਰ, ਪਰਮਿੰਦਰ ਕੌਰ, ਕਸ਼ਮੀਰੋ ਦੇਵੀ, ਕੁਲਦੀਪ ਕੌਰ, ਸੁਖਰਾਜ ਕੌਰ ਸਮੇਤ ਵੱਡੀ ਗਿਣਤੀ ਵਿੱਚ ਆਂਗਣਵਾੜੀ ਵਰਕਰਾਂ ਵੀ ਇਸ ਮੌਕੇ ਹਾਜ਼ਰ ਸਨ।